ਕੈਬਨਿਟ ਮੰਤਰੀ ਸ.ਹਰਜੋਤ ਸਿੰਘ ਬੈਂਸ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ੍ਰੀ ਅਨੰਦਪੁਰ ਸਾਹਿਬ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਚਾਈਨਾ ਡੋਰ ਸਬੰਧੀ ਛਾਪੇਮਾਰੀ ਕੀਤੀ ਗਈ। ਇਸ ਸਬੰਧੀ ਗੱਲ ਕਰਦਿਆਂ ਨਗਰ ਕੌਂਸਲ ਦੇ ਪ੍ਰਧਾਨ ਹਰਜੀਤ ਸਿੰਘ ਜੀ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਚਾਈਨਾ ਡੋਰ ਦੀ ਵਿਕਰੀ ਪੂਰਨ ਰੂਪ ਵਿੱਚ ਬੈਨ ਹੈ। ਸਰਕਾਰ ਦੇ ਨਿਰਦੇਸ਼ਾਂ ਦੀ ਪਾਲਣਾ ਕਰਦਿਆਂ ਹੋਇਆਂ ਨਗਰ ਕੌਂਸਲ ਸ੍ਰੀ ਅਨੰਦਪੁਰ ਸਾਹਿਬ ਵੱਲੋਂ ਗੁਰੂ ਨਗਰੀ ਸ੍ਰੀ ਅਨੰਦਪੁਰ ਸਾਹਿਬ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਛਾਪੇਮਾਰੀ ਕੀਤੀ ਗਈ। ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਕਚਹਿਰੀ ਰੋਡ ਬਾਜ਼ਾਰ, ਚੋਈ ਬਾਜ਼ਾਰ, ਨਵੀਂ ਆਬਾਦੀ, ਮਹੱਲਾ ਬੜੀ ਸਰਕਾਰ, ਅਟਾਰੀ ਮੁਹੱਲਾ ਬਾਜ਼ਾਰ, ਗੁਰਦੁਆਰਾ ਸੀਸਗੰਜ ਸਾਹਿਬ ਮਾਰਕੀਟ ਆਦਿ ਸਥਾਨਾਂ ਤੇ ਚਾਈਨਾ ਡੋਰ ਦੀ ਵਿਕਰੀ ਸਬੰਧੀ ਛਾਪੇਮਾਰੀ ਕੀਤੀ ਗਈ। ਪ੍ਰਧਾਨ ਜੀਤਾ ਨੇ ਕਿਹਾ ਕਿ ਜੇਕਰ ਗੁਰੂ ਨਗਰੀ ਸ੍ਰੀ ਅਨੰਦਪੁਰ ਸਾਹਿਬ ਦਾ ਕੋਈ ਵੀ ਦੁਕਾਨਦਾਰ ਚਾਈਨਾ ਡੋਰ ਦੀ ਵਿਕਰੀ ਕਰਦਾ ਹੋਇਆ ਫੜਿਆ ਗਿਆ ਤਾਂ ਉਸ ਤੇ ਸਖਤ ਕਾਰਵਾਈ ਕੀਤੀ ਜਾਵੇਗੀ, ਜਿਸ ਦੀ ਸਾਰੀ ਜ਼ਿੰਮੇਵਾਰੀ ਖੁਦ ਦੁਕਾਨਦਾਰ ਦੀ ਹੋਵੇਗੀ। ਇਸ ਮੌਕੇ ਮਦਨ ਲਾਲ ਸੈਨੇਟਰੀ ਇੰਸਪੈਕਟਰ, ਗੁਰਦੇਵ ਸਿੰਘ ਬੈਲੂ ਇੰਸਪੈਕਟਰ, ਸੁਲਿੰਦਰ ਕੁਮਾਰ ਸ਼ੰਟੂ, ਪਰਮਜੀਤ ਸੋਨੂ, ਰਮੇਸ਼ਵਰ ਸੋਨੀ, ਵਿਕਾਸ ਕੁਮਾਰ, ਅਜੇ ਕੁਮਾਰ ਹਾਜ਼ਰ ਸਨ।
ਨਿਆਣੇ ਨੂੰ ਪੈਸੇ ਦੇ ਕੇ ਨਾ। ਧਾਗਾ ਹੈ ਜੀ। ਨਹੀਂ, ਨਹੀਂ, ਇਹ ਧਾਗਾ ਹੈ।
आज तो विशाखा ने मेरी सारी दुकान की तलाशी लिया, ये चीज को कह रहे हैं, ठीक नहीं? ये नहीं रखी।
ਹੱਥ ਪਾ ਨਾ, ਹੱਥ ਫੜ। ਤੋੜ ਕੇ, ਤੋੜ ਕੇ ਧਾਗਾ। ਠੀਕ ਹੈ।
ਵੇਚਦਾ ਹੋਵੇ, ਨੁਕਸਾਨ ਤਾਂ ਤੁਹਾਡਾ ਹੀ ਹੈ ਇਹਦੇ ਵਿੱਚ। ਤੁਹਾਡੀ ਆ ਸਿੰਪਲ ਡੋਰ ਨਹੀਂ ਵਿਕਣੀ, ਜੇ ਚਾਈਨਾ ਵਿਕਦੀ ਹੈ ਨਾ, ਸਿੰਪਲ ਨਹੀਂ ਵਿਕਣੀ।
ਸਾਡੀ ਆਦਤ ਹੈ ਭਾਈ, ਸਾਡੀ ਆਦਤ ਹੈ ਸਾਡੀ।
ਹੈਗੀ ਹੈ ਲਾਈਟ।
ਬਾਈ ਚੀਜ਼ ਹੈ, ਬਾਕੀ ਸਾਰੀ ਲਾਤੀ ਬਾਹਰ ਮੈਂ। ਬਾਕੀ ਸਾਰੀ ਬਾਹਰ ਲਾਤੀ ਆ।
ਚਲ ਠੀਕ ਹੈ, ਫੋਟੋ ਖਿੱਚੋ, ਫੋਟੋ ਖਿੱਚੋ ਨਾਲ।
ਹਾਂ, ਉਹ ਚਾਈਨਾ ਡੋਰ ਦੀ ਅਸੀਂ ਚੈਕਿੰਗ ਕਰਾਇਆ ਕਰਦੇ, ਤਾਂ ਹੀ ਤਾਂ ਮੈਂ ਤੁਹਾਡੇ ਕੋਲ ਬੰਦੇ ਭੇਜੇ। ਹਾਂ, ਆ ਗਿਆ, ਮੈਂ ਮਾਰਦਾ ਜੀ ਚੱਕਰ ਥੋੜ੍ਹੀ ਦੇਰ ਤੱਕ।
ਹੈ ਲਾਈ ਭਾਜੀ, ਇੱਕ ਤਾਂ ਹੈਗੀ ਤੇ ਆਪਣੇ ਤੋਂ ਕੱਢ ਕੇ
ਨਹੀਂ ਭਾਜੀ, ਅਸੀਂ ਰੱਖਦੇ ਨਹੀਂ ਸਾਹਿਬ ਜੀ, ਰੱਖਦੇ।
ਇਹਦੇ ਕੱਲ ਫੜ ਗਏ ਫੇਰ।
ਮੈਂ ਕਹਿੰਦਾ ਇੱਥੇ ਬਿਠਾ ਲਓ ਆਪਣੇ ਬੰਦੇ ਦੋ, ਇੱਥੇ ਬਿਠਾ ਲਓ ਜਨਾਬ।
ਹਾਂ, ਕਿਉਂਕਿ ਇਹਦੇ ਕਰਕੇ
ਜੀ।
ਦੇਖ।
ਆਹ ਪਈਆਂ ਮੈਂ ਬੋਰੀਆਂ।
ਹਾਂਜੀ ਹਾਂਜੀ।
ਆਹ ਪਈ ਜੀ ਬੋਰੀ, ਆਹ ਦੇਖੋ।
ਅਸੀਂ ਹਾਂ ਸਾਹਮਣੇ ਰੱਖੀ ਹੋਈ ਦੁਕਾਨ ਤੇ। ਹਾਂਜੀ ਹਾਂਜੀ, ਇੰਡੀਅਨ ਇੰਡੀਅਨ ਹੈ ਜੀ।
ਆਹ ਕਿਹੜੀ ਹੈ ਦੇਖੋ।
ਆ ਫੜੀ।
ਖੋਲੋ ਜੀ।
ਆਹ ਫੜੋ ਜੀ।
ਖੋਲੋ ਖੋਲੋ, ਕੋਈ ਇਹੋ ਜਿਹੀ ਗੱਲ ਨਹੀਂ ਭਾਜੀ। ਇੰਡੀਆ ਹੀ ਵਧੀਆ ਆਉਣ ਲੱਗ ਪਈ, ਹੁਣ ਬੰਦ ਹੀ ਹੋ ਗਈ ਜੀ ਦੂਜੀ। ਹਾਂਜੀ।
ਇਸ ਦਾ ਪਤੰਗ ਪਤੰਗ ਹੀ ਹੈ ਜੀ।
ਚਲੋ।